ਲਓ ਵੀ ਮਿੱਤਰੋ, ਜਿਹੜਾ ਕਹਿ ਦਿੰਦਾ ਨਾ ਵੀ ਆਪਣੇ ਦੇਸ਼ ਦੇ ਵਿੱਚ ਰਿਸ਼ਵਤ ਵੀ ਖਤਮ ਹੋ ਗਈ, ਭ੍ਰਸ਼ਟਾਚਾਰ ਵੀ ਖਤਮ ਹੋ ਗਿਆ, ਵੀ ਇੱਕ ਰੁਪਈਆ ਜੇ ਉੱਥੋਂ ਆਨਲਾਈਨ ਪਾਉਂਦੀ ਹੈ ਸਰਕਾਰ ਤਾਂ ਇੱਕ ਰੁਪਈਆ ਇੱਥੇ ਪਹੁੰਚਦਾ ਆਪਣੇ ਕੋਲੇ। ਉਹਦੇ ਬਾਰੇ ਨਾ ਮੈਨੂੰ ਇੱਕ ਥੋੜ੍ਹੀ ਜਿਹੀ ਗੱਲ ਯਾਦ ਆਉਂਦੀ ਹੈ। ਉਹ ਵੀ ਇੱਕ ਵਾਰੀ ਕਿਸਾਨ ਹਲ ਵਾਹ ਰਿਹਾ ਸੀ ਬਲਦਾਂ ਦੇ ਨਾਲ। ਹਲ ਵਾਹੁੰਦੇ ਵਾਹੁੰਦੇ ਕੀ ਹੋਇਆ ਨਾ, ਉੱਥੇ ਸ਼ਿਕਾਰ ਕਰੀ ਜਾਂਦਾ ਸੀ ਰਾਜਾ, ਤੇ ਰਾਜੇ ਨੂੰ ਜਦੋਂ ਭੁੱਖ ਲੱਗੀ ਤਾਂ ਰਾਜੇ ਨੂੰ ਤਾਂ ਉੱਥੇ ਕੋਈ ਨਾ ਮਿਲਿਆ ਤੇ ਕਿਸਾਨ ਦੇ ਕੋਲੇ ਪਹੁੰਚ ਗਿਆ, ਬਲਦਾਂ ਵਾਲੇ ਕੋਲ, ਤੇ ਉਹਨੂੰ ਕਿਹਾ, ਹੋਰ ਜ਼ਿਮੀਂਦਾਰ ਆਂਹਦਾ ਠੀਕ ਹੈ, ਠੀਕ ਹੈ ਰਾਜਾ ਸਾਹਿਬ ਜੀ ਆਂਹਦਾ, ਐਵੇਂ ਕਰ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਤੇ ਮੈਨੂੰ ਖਾਣ ਨੂੰ ਦੇ। ਉਹ ਜ਼ਿਮੀਂਦਾਰ ਆਂਹਦਾ ਵੀ ਆ ਜਾ, ਬੈਠ ਜਾ, ਤਾਂ ਮੈਂ ਤੈਨੂੰ ਦੇ ਦਿੰਦਾ ਖਾਣ ਨੂੰ। ਤਾਂ ਰਾਜੇ ਨੂੰ ਬਿਠਾ ਲੈਂਦਾ ਉੱਥੇ, ਕੱਪੜਾ ਵਿਛਾ ਕੇ ਬਿਠਾ ਦਿੰਦਾ ਵੀ ਰਾਜਾ ਹੈ ਵੱਡਾ ਫਿਰ ਵੀ। ਉਹਦੇ ਕੋਲੇ ਅੰਬ ਦਾ ਅਚਾਰ ਸੀ, ਰੋਟੀਆਂ ਸੀਗੀਆਂ ਤੇ ਖੱਟੀ ਜਿਹੀ ਲੱਸੀ ਸੀ ਤੇ ਇੱਕ ਦਹੀਂ ਸੀ ਖੱਟੀ ਜਿਹੀ। ਰਾਜੇ ਨੂੰ ਕਹਿ ਦਿੰਦਾ ਵੀ ਲਓ ਜੀ ਖਾਓ। ਰਾਜਾ ਜਦੋਂ ਖਾਂਦਾ ਉਹ ਪਕਵਾਨ, ਰਾਜਾ ਖਾ ਕੇ ਉਹਦੇ ਪਕਵਾਨ ਕਿਸਾਨ ਦੇ ਬਿਲਕੁਲ ਖੁਸ਼ ਹੋ ਜਾਂਦਾ। ਖੁਸ਼ ਤਾਂ ਹੋ ਜਾਂਦਾ ਮਿੱਤਰੋ ਕਿਉਂਕਿ ਸ਼ਾਹੀ ਭੋਜਨ ਖਾਧਾ ਹੁੰਦਾ, ਛੱਤੀ ਪ੍ਰਕਾਰ ਦਾ ਜਿਵੇਂ ਕਹਿ ਦਿੰਦੇ, ਉਹ ਭੋਜਨ ਖਾਧਾ ਹੁੰਦਾ, ਤੇ ਅੱਜ ਖੱਟੀਆਂ ਮਿੱਠੀਆਂ ਚੀਜ਼ਾਂ ਖਾ ਕੇ ਕਿਸਾਨ ਦੀਆਂ ਤਾਂ ਖੁਸ਼ ਹੋਣਾ ਹੀ ਸੀਗਾ ਰਾਜੇ ਨੇ। ਰਾਜਾ ਖੁਸ਼ ਹੋ ਕੇ ਤੇ ਜਦੋਂ ਘੋੜੇ ਨੂੰ ਤੋਰਨ ਲੱਗਦਾ ਤਾਂ ਬੋਲਦਾ ਇਹਦਾ ਕਿਸਾਨ ਨੂੰ, ਆਂਹਦਾ ਮੈਂ ਤਾਂ ਤੇਰੇ ਨਾ ਖਾਣ ਪੀਣ ਕਰਕੇ ਤਾਂ ਤੇਰੇ ਤੋਂ ਬਹੁਤ ਖੁਸ਼ ਹੋ ਗਿਆ, ਤੇ ਤੂੰ ਆਂਹਦਾ ਮੇਰੇ ਰਾਜ ਦਰਬਾਰ ਪਹੁੰਚੀ ਤੇ ਆਂਹਦਾ ਤੈਨੂੰ ਵੀ ਵਧੀਆ ਇਨਾਮ ਦੇਊਂਗਾ। ਕਿਸਾਨ ਆਖ ਦਿੰਦਾ ਠੀਕ ਹੈ ਜੀ, ਮੈਂ ਜ਼ਰੂਰ ਆਊਂਗਾ। ਦੂਜੇ ਦਿਨ ਕਿਸਾਨ ਜਾਂਦਾ ਫਿਰ ਰਾਜ ਦਰਬਾਰ ਦੇ ਵਿੱਚ ਜੀ। ਅੱਗੇ ਖੜਾ ਹੁੰਦਾ ਜੀ ਸੰਤਰੀ। ਸੰਤਰੀ ਕਹਿੰਦਾ ਕਿਵੇਂ ਆਉਣਾ ਹੋਇਆ? ਕਿਸਾਨ ਕਹਿੰਦਾ ਵੀ ਰਾਜਾ ਮੇਰੇ ਤੋਂ ਖੁਸ਼ ਹੋਇਆ ਸੀ ਤੇ ਰਾਜੇ ਨੇ ਮੈਨੂੰ ਬੁਲਾਇਆ ਤੇ ਮੈਂ ਦਰਬਾਰ ਦੇ ਵਿੱਚ ਪਹੁੰਚਿਆ ਤੇ ਮੈਨੂੰ ਇਨਾਮ ਦੇਣਾ। ਸੰਤਰੀ ਕਹਿੰਦਾ ਫੇਰ ਆਂਹਦਾ ਅੱਗੇ ਜਾਣ ਦਊਂਗਾ ਮੈਂ ਆਂਹਦਾ, ਜੇ ਆਂਹਦਾ ਤੂੰ ਮੈਨੂੰ ਦੱਸ ਕੀ ਦੇਂਗਾ ਇਨਾਮ ਦੇ ਵਿੱਚੋਂ?
ਕਹਿੰਦਾ ਮੈਂ ਤਾਂ ਅੱਧ ਲਊਂਗਾ, ਫੇਰ ਗਾਹਾਂ ਲੰਘਣ ਦਊਂਗਾ।
ਅੱਧਾ ਤੂੰ ਲੈ ਲਈਂ ਆਂਹਦਾ, ਜੇਕਰ ਆਂਹਦਾ ਇੱਥੋਂ ਹੀ ਨਾ ਜਾਣ ਦਿੱਤਾ ਫਿਰ ਆਂਹਦਾ ਮੈਨੂੰ ਕੀ ਮਿਲੂਗਾ? ਉਹ ਆਖਦਾ ਚੱਲ ਅੱਧਾ ਤੂੰ ਲੈ ਲਈਂ। ਹਾਂ ਜੇ ਜਾਂਦਾ, ਅੱਗੇ ਮੁਲਾਕਾਤੀ ਅਫਸਰ ਮਿਲ ਜਾਂਦਾ। ਮੁਲਾਕਾਤੀ ਅਫਸਰ ਲੰਘਣ ਨਹੀਂ ਦਿੰਦਾ ਉਹਨੂੰ, ਆਖਦਾ ਕਿਵੇਂ ਆਉਣਾ ਹੋਇਆ? ਉਹ ਆਖ ਦਿੰਦਾ ਮੈਂ ਤਾਂ ਆਹ ਕਾਰਨ ਕਰਕੇ ਰਾਜੇ ਨੇ ਮੈਨੂੰ ਬੁਲਾਇਆ ਸੀ ਤੇ ਮੈਂ ਤਾਂ ਆਇਆ, ਮੈਨੂੰ ਇਨਾਮ ਮਿਲੂਗਾ, ਤਾਂ ਮੈਨੂੰ ਕੀ ਦੇਂਗਾ? ਹੁਣ ਕਿਸਾਨ ਸੋਚਦਾ ਵੀ ਇਹਨੂੰ ਕੀ ਦੇਵਾਂ, ਆਂਹਦਾ ਅੱਧ ਦਈਂ ਅੱਧ ਤਾਂ ਨਹੀਂ, ਆਂਹਦਾ ਤੂੰ ਐਂ ਕਰੀਂ, ਆਂਹਦਾ ਚੌਥਾ ਹਿੱਸਾ ਲੈ ਲਈਂ। ਮੁਲਾਕਾਤੀ ਅਫਸਰ ਵੀ ਉਹਨੂੰ ਟੱਪਣ ਦੇ ਦਿੰਦਾ। ਅੱਗੇ ਫਿਰ ਆ ਜਾਂਦਾ ਜੀ ਖਜ਼ਾਨਚੀ। ਖਜ਼ਾਨਚੀ ਦੇ ਨਾ ਪਹਿਲਾਂ ਹੀ ਜਾ ਕੇ ਕੀ ਕੀਤਾ ਸੀ ਮੁਲਾਕਾਤੀ ਅਫਸਰ ਨੇ ਜਾ ਕੇ ਤੇ ਉਹਦੇ ਕੰਨ ਦੇ ਵਿੱਚ ਫੂਕ ਮਾਰਤੀ ਸੀ ਵੀ ਤੂੰ ਵੀ ਇਹ ਤੋਂ ਕੁਛ ਨਾ ਕੁਛ ਨਿਚੋੜ ਲਾ। ਕਿਸਾਨ ਨੂੰ ਕਹਿੰਦਾ ਕਿਵੇਂ ਆਉਣਾ ਹੋਇਆ? ਕਿਸਾਨ ਕਹਿੰਦਾ ਜੀ ਐਸ ਲੋਟ ਕਰਕੇ ਰਾਜੇ ਨੇ ਮੈਨੂੰ ਬੁਲਾਇਆ ਤੇ ਇਨਾਮ ਮਿਲਣਾ ਹੈ। ਆਂਹਦਾ ਰਾਜਾ ਤਾਂ ਆਂਹਦਾ ਇਕੱਲਾ ਬੋਲ ਹੀ ਕਰੂਗਾ, ਲਿਖ ਕੇ ਤਾਂ ਮੈਂ ਹੀ ਦੇਣਾ ਹੈ, ਤੇ ਮੈਨੂੰ ਆਂਹਦਾ ਕੀ ਦੇਂਗਾ? ਚੌਥਾ ਹਿੱਸਾ ਤੈਨੂੰ ਦੇ ਦੂੰਗਾ, ਹੋਰ ਕੀ ਇਲਾਜ ਹੈ। ਨਹੀਂ ਬਈ ਰਾਜਾ ਬੈਠ ਜਾਂਦਾ, ਜਦੋਂ ਕਿਸਾਨ ਆ ਜਾਂਦਾ ਹੋ ਜਾਂਦਾ ਤੇ ਕਿਸਾਨ ਨੂੰ ਆਖਦਾ ਬੈਠ ਜਾ, ਕਿਸਾਨ ਵੀ ਬਹਿ ਜਾਂਦਾ। ਗੱਲਾਂ ਬਾਤਾਂ ਚੱਲਦੀਆਂ ਥੋੜ੍ਹੀਆਂ ਬਹੁਤੀਆਂ ਤੇ ਕਿਸਾਨ ਨੂੰ ਆਂਹਦਾ ਵੀ ਬੋਲ ਆਂਹਦਾ ਤੈਨੂੰ ਕੀ ਦੇਵਾਂ? ਸੌ ਛਿੱਤਰ ਮਾਰ ਦੇ ਆਂਹਦਾ ਮੈਨੂੰ ਇੱਥੇ ਬਹਾ ਕੇ। ਰਾਜਾ ਕਹਿੰਦਾ ਵੀ ਤੂੰ ਕੋਈ ਗਲਤੀ ਵੀ ਨਹੀਂ ਕਰੀ, ਆਂਹਦਾ ਮੈਂ ਤੇਰੇ ਸੌ ਛਿੱਤਰ ਕਿਵੇਂ ਮਾਰ ਦਿਆਂ? ਉਹ ਕਹਿੰਦਾ ਨਹੀਂ, ਮੇਰੇ ਆਂਹਦਾ ਸੌ ਛਿੱਤਰ ਮਾਰ ਦੇ। ਹੁੰਦੇ ਹੁੰਦੇ ਜੀ ਇਹ ਵਾਅਦਾ ਕੀਤਾ ਸੀ ਮੰਗੇਗਾ ਮੈਂ ਤੈਨੂੰ ਦੇਊਂਗਾ। ਉਹ ਫਿਰ ਰਾਜਾ ਕਹਿੰਦਾ ਵੀ ਚਲੋ ਆਂਹਦਾ ਵੀ ਮਾਰੋ ਸੌ ਛਿੱਤਰ।
ਪਹਿਲਾਂ ਬੋਲ ਮਾਰਦਾ ਉਹ ਸੰਤਰੀ ਨੂੰ, ਆਖਦਾ ਸੰਤਰੀ ਜੀ ਆ ਜਾਓ ਇੱਥੇ ਬੈਠੋ। ਦੂਜੇ ਨੰਬਰ ਤੇ ਕਹਿੰਦਾ ਹੁੰਦਾ ਮੁਲਾਕਾਤੀ ਅਫਸਰ ਨੂੰ, ਆ ਜਾਓ ਜੀ ਤੁਸੀਂ ਵੀ ਬੈਠੋ। ਤੀਜੇ ਨੰਬਰ ਤੇ ਫਿਰ ਬੁਲਾ ਲੈਂਦਾ ਹੈਗਾ ਖਜ਼ਾਨਚੀ ਨੂੰ ਵੀ ਆ ਜਾਓ ਜੀ ਤੁਸੀਂ ਬੈਠੋ। ਅੱਧ ਤਾਂ ਕਰਿਆ ਹੁੰਦਾ ਸੰਤਰੀ ਨਾਲ ਤੇ ਚੌਥਾ ਚੌਥਾ ਹਿੱਸਾ ਕਰਿਆ ਹੁੰਦਾ ਉਹਨੇ ਮੁਲਾਕਾਤੀ ਅਫਸਰ ਨਾਲ ਤੇ ਖਜ਼ਾਨਚੀ ਨਾਲ। ਉਹ ਫਿਰ ਜਦੋਂ ਸੌ ਛਿੱਤਰਾਂ ਦੀ ਗੱਲ ਹੁੰਦੀ ਹੈ, ਪੰਜਾਹ ਉਹਦੇ ਮਰਾਨ ਦਾ ਤੇ ਪੱਚੀ ਪੱਚੀ ਉਹਨਾਂ ਦੇ ਮਰਾਨ ਦਾ, ਸੱਤਰ ਹੋ ਗਏ ਪੂਰੇ ਸੌ। ਰਾਜਾ ਕਹਿੰਦਾ ਵੀ ਇਹ ਕੀ ਚੱਕਰ ਬਣਿਆ, ਇਹ ਕੀ ਕਰਾਇਆ ਤੂੰ? ਉਹ ਜ਼ਿਮੀਂਦਾਰ ਜਾਂਦਾ ਕਹਿ ਜਾਂਦਾ ਜੀ ਆਹ ਹਾਲ, ਤੁਸੀਂ ਤਾਂ ਮੈਨੂੰ ਇਨਾਮ ਦਿੰਦੇ ਤੇ ਇਹਨਾਂ ਨੇ ਇਹਦਾ ਆਹ ਮੰਗਾਂ ਰੱਖੀਆਂ ਸੀਗੀਆਂ ਅੱਧ ਦੀਆਂ ਤੇ ਕੋਈ ਚੌਥਾ ਹਿੱਸਾ ਮੰਗਦਾ ਸੀਗਾ, ਮੈਂ ਸੋਚਿਆ ਵੀ ਇਨਾਮ ਨਾਲੋਂ ਤਾਂ ਆਹੀ ਚੰਗਾ। ਤੇ ਬਈ ਜ਼ਿਮੀਂਦਾਰ ਆਪਦਾ ਤੁਰਦਾ ਲੱਗਦਾ ਤੇ ਰਾਜਾ ਪਿੱਛੋਂ ਬੋਲ ਮਾਰਦਾ ਉਹਨੂੰ, ਕਹਿੰਦਾ ਤੂੰ ਖੜਾ ਦਾ ਤੂੰ ਨਾਮ ਲੈ ਕੇ ਹੀ ਜਾਣਾ। ਤੇ ਜਿਹੜੇ ਵੀ ਉਹਦੇ ਹੁੰਦੇ ਸੰਤਰੀ ਹੋਰੇ ਤੇ ਸਾਰਿਆਂ ਨੂੰ ਬਰਖਾਸਤ ਕਰ ਦਿੰਦਾ, ਆਂਹਦਾ ਇਹਨਾਂ ਨੂੰ ਬਾਹਰ ਕੱਢੋ। ਚਲੋ ਉਹਦਾ ਵੀ ਇੱਕ ਰਾਜੇ ਦੀ ਕਹਾਣੀ ਸੀ, ਉਹਨਾਂ ਨੇ ਕਹਿਤਾ ਵੀ ਬਾਹਰ ਕੱਢੋ ਤੇ ਉਹ ਬਈ ਕੱਢ ਵੀ ਦਿੱਤੇ ਉਹਨੇ ਰਾਜ ਦਰਬਾਰ ਦੇ ਵਿੱਚੋਂ। ਪਰ ਸਰਕਾਰਾਂ ਜਿਹੜੀਆਂ ਉਤਲੀਆਂ ਬਈ ਜੀ ਉਹ ਇਹ ਚੀਜ਼ਾਂ ਨਹੀਂ ਕਰਦੀਆਂ। ਸੌ ਰੁਪਈਆ ਚੱਲਦਾ ਤੇ ਆਉਂਦਾ ਆਉਂਦਾ ਆਪਣੇ ਕੋਲ ਦਸ ਰੁਪਈਏ ਮਿਲਦੇ ਆ। ਉਹ ਚੀਜ਼ਾਂ ਤਾਂ ਹਜੇ ਚੱਲੀ ਜਾਂਦੀਆਂ। ਉਹ ਤਾਂ ਕਹਿਣੇ ਆ ਕਿਉਂਕਿ ਨਾ ਆਪਾਂ ਦੱਸ ਦੇਣਾ ਚਾਹੁੰਦੇ ਆ, ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਇੱਧਰ ਮੁਆਵਜ਼ਾ ਅਲਾਟ ਹੋਇਆ ਸੀ, ਫਸਲਾਂ ਖਰਾਬ ਹੋਈਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ ਨਰਮੇ ਦੀਆਂ, ਤੇ ਦੋ ਹਜ਼ਾਰ ਵੀਹ ਦੇ ਵਿੱਚ ਖਰਾਬ ਹੋਈਆਂ। ਅੱਜ ਦੋ ਹਜ਼ਾਰ ਚੌਵੀ ਤੋਂ ਬਾਅਦ ਪੱਚੀ ਆ ਗਿਆ, ਤਾਂ ਚੌਵੀ ਦੇ ਵਿੱਚ ਫੇਰ ਉਹਦੀ ਬਾਹੀ ਧਾਈ ਜੀ ਕਰੀ ਵੀ ਫਾਰਮ ਵਗੈਰਾ ਭਰਦੇ ਆ ਜੀ, ਦੋ ਹਜ਼ਾਰ ਚੌਵੀ ਦਾ, ਦੋ ਹਜ਼ਾਰ ਵੀਹ ਦਾ ਮੁਆਵਜ਼ਾ ਆਉਣ ਵਾਲਾ, ਮੁਆਵਜ਼ਾ ਆਉਣ ਵਾਲਾ। ਹੁੰਦੇ ਹੁੰਦੇ ਜੀ ਦੋ ਹਜ਼ਾਰ ਚੌਵੀ ਦਾ ਵੀ ਸਾਲ ਲੰਘ ਗਿਆ ਤੇ ਅੱਜ ਦੋ ਹਜ਼ਾਰ ਪੱਚੀ ਆ ਗਿਆ, ਮੁਆਵਜ਼ਾ ਹਜੇ ਨਹੀਂ ਆਇਆ। ਇੱਕ ਬਸ ਗੱਲਾਂ ਗੱਲਾਂ ਦੇ ਵਿੱਚ ਹੀ ਤੇ ਪੈਸੇ ਆਏ ਪਏ, ਪੈਸੇ ਆਏ ਪਏ, ਮੁਆਵਜ਼ਾ ਆਈ ਜਾਂਦਾ, ਮੁਆਵਜ਼ਾ ਆਈ ਜਾਂਦਾ। ਆਹ ਗੱਲਬਾਤ ਹੈ ਮਿੱਤਰੋ, ਕਹਾਣੀ ਤੁਸੀਂ ਸਮਝ ਗਏ ਹੋਵੋਗੇ। ਧੰਨਵਾਦ।